ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਇੱਕ ਪਿੰਡ ਵਿੱਚ ਜਾ ਕੇ ਹਰ ਇੱਕ ਸਰਪੰਚ ਤੋਂ ਉਹਨਾਂ ਦੇ ਪਿੰਡ ਦੇ ਵਿਕਾਸ ਬਾਰੇ ਤੇ ਸਰਕਾਰ ਬਾਰੇ ਤੇ ਜੋ ਨਸ਼ਿਆਂ ਦਾ ਮੁੱਦਾ ਆ, ਨਸ਼ੇ ਜੋ ਉਹ ਬੰਦ ਹੋਏ ਜਾਂ ਨਹੀਂ ਹੋਏ, ਉਹਨਾਂ ਨੂੰ ਠੱਲ੍ਹ ਪਈ ਕਿ ਨਹੀਂ, ਉਸ ਬਾਰੇ ਗੱਲ ਕਰਦੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਡੁਗਰੀ ਵਿੱਚ ਪਹੁੰਚੇ ਹਾਂ, ਜਿੱਥੇ ਸੋਮਨਾਥ ਚੌਧਰੀ ਜੀ ਸਰਪੰਚ ਨੇ, ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ। ਪਹਿਲਾਂ ਤਾਂ ਸੋਮਨਾਥ ਚੌਧਰੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਇਸ ਪਿੰਡ ਦੇ ਸਰਪੰਚ ਬਣੇ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਔਰ ਤੁਹਾਨੂੰ ਆਪਣੇ ਪਿੰਡ ਦੁਗਰੀ ਚ ਆਉਣ ਦੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਠੀਕ ਹੈ ਸੋਮਨਾਥ ਜੀ, ਜਿੱਦਾਂ ਸਾਨੂੰ ਦੱਸੋ ਸਰਪੰਚ ਸਾਹਿਬ ਜੀ ਵੀ ਮਤਲਬ ਤੁਹਾਡੇ ਪਿੰਡ ਵਿੱਚ ਜਿਹੜਾ ਵਿਕਾਸ ਹੈ, ਜਿੱਦਾਂ ਮੰਨ ਕੇ ਚੱਲੀਏ ਕਿੰਨਾ ਕੁ ਵਿਕਾਸ ਹੋਇਆ ਤੇ ਕਿੰਨਾ ਕੁ ਹਾਲੇ ਰਹਿੰਦਾ ਹੈ?
ਹਾਂਜੀ, ਵਿਕਾਸ ਹੋਇਆ ਵੀ ਹੈ ਤੇ ਵਿਕਾਸ ਹੈ ਵੀ ਬਹੁਤ ਹੈ ਜੀ।
ਹਾਂਜੀ।
ਤੇ ਇਸ ਤਰ੍ਹਾਂ ਸਾਡੀਆਂ ਸਾਰੀਆਂ ਗਲੀਆਂ ਹੈਗੀਆਂ ਮੇਨ, ਤੇ ਸੀਵਰੇਜ ਦਾ ਹੋ ਗਿਆ ਸਾਰਾ ਹੀ, ਤੇ ਮੈਟਰੋ ਅਮਰ ਛੱਪੜ ਦਾ ਕੰਮ ਜ਼ਿਆਦਾ ਹੈਗਾ ਸਾਡਾ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਛੱਪੜ ਦਾ ਆਉਣ ਵਾਲਾ ਤੇ ਸਟਰੀਟ ਲਾਈਟਾਂ ਹੈਗੀਆਂ, ਤੇ ਆਪਣੀ ਸੜਕਾਂ ਜਿਹੜੀਆਂ ਤਿੰਨ ਸਾਡੀਆਂ ਅਟੈਚ ਹੁੰਦੀਆਂ, ਇਹ ਤਿੰਨ ਪਿੰਡ ਲੱਗਦੇ ਜੀ ਨਾ ਜੀ, ਘਾਗੋਂ, ਪੰਮੀਆਂ, ਦੁਗਰੀ।
ਠੀਕ ਹੈ। ਠੀਕ ਹੈ ਜੀ।
ਜਿਹੜੇ ਆਪਣੇ ਖਾਲਸਾ ਕਾਲਜ ਸੜਕ ਜਾਂਦੀ ਹੈ ਜੀ, ਇਸ ਸੜਕ ਦੇ ਆਵੇ ਸਾਰੀਆਂ ਸੜਕਾਂ ਵੇ ਬਣਨ ਵਾਲੀਆਂ।
ਠੀਕ ਹੈ। ਹਾਂਜੀ। ਇਹ ਪੈ ਜਾਂਦੇ। ਹਾਂਜੀ।
ਔਰ ਅਸੀਂ ਡਿਊਟੀ ਸਪੀਕਰ ਸਾਹਿਬ ਆ ਗਏ ਤੇ ਸਾਰੇ ਪਿੰਡ ਇਕੱਠਾ ਹੋ ਗਏ।
ਹਾਂਜੀ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਜਲਦੀ ਤੁਹਾਡੇ ਜਿਹੜੇ ਸਾਰੇ ਕੰਮ ਅਧੂਰੇ ਸਾਰੇ ਅਸੀਂ ਪੂਰੇ ਕਰਾਂਗੇ।
ਹਾਂਜੀ। ਹਾਂਜੀ, ਪੂਰੇ ਕਰਾਂਗੇ। ਠੀਕ ਹੈ ਜੀ। ਇਹ ਤਾਂ ਹੋ ਗਈਆਂ ਸੜਕਾਂ ਜਿਹੜੀਆਂ ਮੇਨ ਹੈ ਜੀ। ਜਿਹੜੇ ਤੁਹਾਡੇ ਪਿੰਡ ਦੇ ਖਾਸ ਮੁੱਦੇ ਆ, ਜਿੱਦਾਂ ਹੁਣ ਤੁਸੀਂ ਕਹਿੰਦੇ ਛੱਪੜ ਦਾ ਆ, ਛੱਪੜ ਦੇ ਵਾਸਤੇ ਤੁਸੀਂ ਕਿੱਦਾਂ ਕੀ ਕਰ ਰਹੇ ਹੋ ਉਹਦਾ?
ਹਾਂਜੀ, ਉਹ ਤਾਂ ਹੁਣ ਕਰ ਰਹੇ ਵੈਸੇ ਸਾਰੀ ਗੱਲ ਡਿਪਟੀ ਸਪੀਕਰ ਸਾਹਿਬ ਨਾਲ ਹੋਈ ਸੀ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਤੁਸੀਂ ਕਸਮ ਖਵਾ ਸਹੁੰ ਸਮਾਗਮ ਤੋਂ ਬਾਅਦ ਨਾ ਵੀ ਅਸੀਂ ਤੁਹਾਡਾ ਸਾਰਾ ਜਿਹੜਾ ਕੰਮ ਹੈ ਜਿਹੜੇ ਅਧੂਰੇ ਹੈਗੇ ਸਾਰੇ ਅਸੀਂ ਤੁਹਾਡੇ ਪੂਰੇ ਕਰਾਂਗੇ ਸਾਨੂੰ।
ਹਾਂਜੀ। ਹਾਂਜੀ। ਹਾਂਜੀ, ਤਾਂ ਮਤਲਬ ਸੋਲਰ ਮੋਟਰ ਦੀ ਮੰਗ ਆ।
ਹਾਂਜੀ, ਸੋਲਰ ਮੋਟਰ ਹੋ ਗਿਆ ਜੀ।
ਹਾਂਜੀ, ਉਹਦੇ ਨਾਲ ਇੱਦਾਂ ਕਿ ਇੱਕ ਤਾਂ ਧਰਤੀ ਦੇ ਹੇਠਲਾ ਪਾਣੀ ਬਚੂਗਾ, ਕਿਸਾਨਾਂ ਨੂੰ ਪਾਣੀ ਲਾਉਣ ਲਈ ਮਿਲ ਜੂਗਾ ਲਾਉਣ ਲਈ, ਉਹਦਾ ਵੀ ਬਹੁਤ ਫਾਇਦਾ ਹੋਊਗਾ, ਹੈ ਨਾ ਹੋਊਗਾ।
ਹਾਂਜੀ ਹਾਂਜੀ, ਕਿਸਾਨਾਂ ਪਾਣੀ ਮਿਲ ਜੂਗਾ। ਹਾਂਜੀ, ਬਹੁਤ ਫਾਇਦਾ ਹੈ। ਹਾਂਜੀ ਹਾਂਜੀ ਹਾਂਜੀ
ਹਾਂ, ਪਿੰਡ ਦੀਆਂ ਜਿਹੜੀਆਂ ਗਲੀਆਂ ਆ, ਉਹ ਕਿੰਨੀਆਂ ਕੁ ਰਹਿੰਦੀਆਂ ਮਤਲਬ?
ਹਾਂਜੀ, ਉਹ ਬਸ ਥੋੜ੍ਹੀ ਰਹਿੰਦੀ, ਵੈਸੇ ਪਹਿਲੇ ਬਣ ਚੁੱਕੀ ਹੈ ਪਹਿਲੇ।
ਜਿੱਦਾਂ ਹੁਣ ਇੰਟਰਲੋਕ ਲੱਗਿਆ ਹੋਇਆ ਤਕਰੀਬਨ?
ਹਾਂਜੀ ਹਾਂਜੀ ਹਾਂਜੀ, ਕੁਛ ਕੁਛ ਦੋ ਚਾਰ ਗਲੀਆਂ ਰਹਿ ਗਈਆਂ ਤੇ ਉਹ ਵੀ ਸਾਰੀਆਂ ਕੰਪਲੀਟ ਹੋਣਗੀਆਂ।
ਹਾਂਜੀ।
ਔਰ ਸੀਵਰੇਜ ਦਾ ਵੀ ਪਾਇਆ ਚਾਹੁੰਦੇ ਪਿੰਡ ਦੇ ਵਿੱਚ, ਜਿਹੜਾ ਹਾਂ ਜਿਹੜਾ ਸਾਡਾ ਵੀ ਪਿੰਡ ਦਾ ਪ੍ਰਦੂਸ਼ਣ ਨਾ ਹੋਵੇ, ਸਾਫ਼ ਸੁਥਰਾ ਪਿੰਡ ਹੋਵੇ।
ਅੱਛਾ, ਸੀਵਰੇਜ, ਮੇਨ ਸੀਵਰੇਜ ਪੈ ਜਾਵੇ, ਸਾਫ਼ ਸੁਥਰਾ ਹੋਵੇ।
ਸਾਡੀ ਇਹ ਸੋਚ ਹੈ ਵੀ ਪਿੰਡ ਨੂੰ ਬਹੁਤ ਵਧੀਆ ਸਾਫ਼ ਸੁਥਰਾ ਬਣਾਈਏ।
ਹਾਂਜੀ, ਮਤਲਬ ਸੀਵਰੇਜ ਜਿੱਦਾਂ ਪੈ ਜਾਂਦਾ ਹੈ, ਫਿਰ ਇੱਦਾਂ ਹੈ ਕਿ ਗਲੀਆਂ ਚੌੜੀਆਂ ਹੋ ਜਾਣੀਆਂ ਨੇ।
ਹਾਂਜੀ ਹਾਂਜੀ, ਗਲੀਆਂ ਚੌੜੀਆਂ ਹੋ ਜਾਂਦੀਆਂ ਔਰ ਪਾਣੀ ਦਾ ਮੱਛਰ ਤੇ ਸਾਰੀ ਹਰ ਚੀਜ਼ ਤੋਂ ਸਫਾਈ ਤੋਂ ਸਾਨੂੰ ਵਧੀਆ ਮਿਲਦੀ ਹੈ।
ਹਾਂਜੀ ਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਤੇ ਦੂਜੇ ਨੰਬਰ 'ਤੇ ਆਪਾਂ ਜਿਹੜਾ ਹੁਣ ਆਏ ਇੱਦਾਂ ਪਿੱਛੇ ਜਿਹੜੇ ਖੇਤਾਂ ਵਿੱਚ ਵੀ ਰਹਿੰਦੇ ਆ, ਇਹ ਗਲੀਆਂ ਵੀ ਤਕਰੀਬਨ ਬਣਨੇ ਵਾਲੀਆਂ ਹੀ ਆ।
ਹਾਂਜੀ ਹਾਂਜੀ, ਮੇਨ ਵੈਸੇ ਖੇਤਾਂ 'ਚ ਗਲੀਆਂ ਰਹਿ ਗਈਆਂ, ਪਿੰਡ ਦੇ ਲਗਭਗ ਕੰਪਲੀਟ ਹੈ ਜੀ ਸਾਡਾ ਕੰਮ।
ਅੱਛਾ ਜੀ।
ਇਹ ਮੇਨ ਸੜਕ ਰਹਿ ਗਈ, ਬਸ ਸੜਕ ਦੇ ਕਰਕੇ ਵੀ ਸਾਰੀ ਪ੍ਰੋਬਲਮ ਹੋ ਜਾਂਦੀ।
ਮੇਨ ਜਿਹੜੇ ਖੇਤਾਂ 'ਚ ਘਰ ਰਹਿੰਦੇ ਆ, ਉਹਨਾਂ ਦੀਆਂ ਗਲੀਆਂ ਰਹਿੰਦੀਆਂ।
ਹਾਂਜੀ, ਤੇ ਦੂਜਾ ਵੀ ਪਾਣੀ ਦੀ ਸਾਡੀ ਬਹੁਤ ਪ੍ਰੋਬਲਮ ਹੈ। ਵੈਸੇ ਸਾਨੂੰ ਵਿਸ਼ਵਾਸ ਦਿੱਤਾ ਡਿਊਟੀ ਸਪੀਕਰ ਸਾਹਿਬ ਨੇ ਤੇ ਸਾਡੇ ਤਿੰਨ ਚਾਰ ਪਿੰਡ ਲੱਗਦੇ, ਇੱਕ ਮੋਟਰ ਹੈਗੀ।
ਅੱਛਾ ਜੀ।
ਸਾਡੇ ਪਿੰਡ 'ਚ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ, ਜੇ ਆਮ ਬੰਦਾ ਕੋਈ ਨਹੀਂ ਟਿਊਬਵੈੱਲ ਆਪਣਾ ਬੋਰ ਕਰਾ ਸਕਦਾ, ਉਹਨਾਂ ਪਾਣੀ ਗਰਮੀ ਬਹੁਤ ਸ਼ੋਰਟ ਆਉਂਦੀ ਹੈ।
ਹਾਂਜੀ। ਨਹੀਂ, ਤੁਹਾਡੇ ਪਿੰਡ ਟੈਂਕੀ ਵਗੈਰਾ ਨਹੀਂ ਹੈਗੀ?
ਨਹੀਂ, ਟੈਂਕੀ, ਕੋਈ ਟੈਂਕੀ ਨਹੀਂ ਹੈਗੀ। ਤੇ ਇਹ ਘਾਗੋ ਤੋਂ ਆਉਂਦਾ ਜੀ।
ਕਿੱਥੋਂ ਪਾਣੀ ਆਉਂਦਾ ਜੀ? ਅੱਛਾ ਜੀ।
ਇਹਨੂੰ ਤਿੰਨ ਚਾਰ ਪਿੰਡ ਲੱਗਦੇ ਜੀ ਇਹਨੂੰ, ਭੰਮੀਆਂ ਲੱਗਦਾ ਜੀ, ਦੁੱਗਰੀ, ਘਾਗੋਂ, ਔਰ ਇੱਧਰ ਆਪਣੇ ਕਲੋਨੀ, ਦੋ ਤਿੰਨ ਕਲੋਨੀ, ਉਹਨਾਂ ਵਿੱਚ ਪਾਣੀ ਚਾਹੀਦਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਫਿਰ ਉਹ ਪਾਣੀ ਦਾ ਤੁਸੀਂ ਬਹੁਤ ਬਚ ਸਕਣ।
ਬਚ ਸਕਣ। ਤੇ ਸਾਡੀ ਵੈਸੇ ਸਾਡਾ ਪਿੰਡ ਲਗਭਗ ਸਾਰਾ ਠੀਕ ਹੈ ਜੀ, ਨਸ਼ੇ 'ਚ ਇੰਨਾ ਹੈ ਨਹੀਂ ਕੋਈ ਮੁੰਡਾ।
ਹਾਂਜੀ, ਉਹ ਆਪਾਂ ਨਸ਼ੇ ਦੇ ਟੌਪਿਕ ਤੇ ਗੱਲ ਬਾਅਦ ਚ ਕਰਾਂਗੇ। ਪਹਿਲਾਂ ਤੁਸੀਂ ਮੈਨੂੰ ਗਰਾਊਂਡ ਬਾਰੇ ਦੱਸੋ ਕਿ ਤੁਹਾਡੇ ਪਿੰਡ ਜਿਹੜੀ ਗਰਾਊਂਡ ਹੈ, ਉਹਦੇ ਲਈ ਜਗ੍ਹਾ ਹੈਗੀ ਹੈ ਪੂਰੀ?
ਹਾਂਜੀ। ਹਾਂ, ਜਗ੍ਹਾ ਹੈਗੀ ਜੀ, ਵੈਸੇ ਉਹਦੀ ਨਾ ਕੰਮ ਹੋਣ ਵਾਲਾ ਸਾਰਾ ਜੀ।
ਅੱਛਾ ਜੀ।
ਬਾਕੀ ਜਗ੍ਹਾ ਹੈਗੀ ਸਾਡੇ ਕੋਲ।
ਜਗ੍ਹਾ ਹੈਗੀ, ਮਤਲਬ ਹੁਣ ਕੰਮ ਹੋਣ ਵਾਲਾ, ਮਤਲਬ ਕਿੱਦਾਂ ਕਿ ਉਹਦਾ ਸਾਫ ਸਫਾਈ?
ਸਾਫ਼ ਸਫਾਈ ਦਾ ਕੰਮ ਬਹੁਤ ਹੈ ਜੀ ਉਹਦਾ।
ਹਾਂਜੀ।
ਤੇ ਸਾਰਾ ਹੀ ਸਕੂਲ ਦੇ ਵਿੱਚ ਜਿੱਦਾਂ ਬੱਚੇ ਸਾਡੇ ਹੈਗੇ, ਹੈ ਤਾਂ ਥੋੜ੍ਹੇ ਬੱਚੇ, ਉੱਥੇ ਬਹੁਤ ਸਾਫ਼ ਨਹੀਂ ਹੈਗਾ ਜੀ।
ਹਾਂਜੀ। ਅੱਛਾ ਜੀ।
ਹਾਂਜੀ।
ਮਤਲਬ ਉੱਥੇ ਜਾਣੀ ਤੁਸੀਂ ਕਹਿੰਦੇ ਹੋ ਕਿ ਜ਼ਿਆਦਾ ਉਹ
ਇਹ ਤੋਂ ਹੀ ਸਭ ਕੁਝ ਚੱਲਦਾ ਜੀ।
ਬੱਚਿਆਂ ਦੇ ਤੇ ਸਕੂਲ ਜਿਹੜਾ ਤੁਹਾਡਾ ਆ, ਸਕੂਲ ਦਾ ਕਿਆ ਹਾਲ ਹੈ ਸਕੂਲ ਦਾ?
ਹਾਂਜੀ। ਸਕੂਲ ਦੀ ਪੋਜੀਸ਼ਨ ਥੋੜ੍ਹੀ ਜਿਹੀ ਮਾੜੀ ਹੈਗੀ ਵੈਸੇ।
ਹਾਂਜੀ।
ਤੇ ਬੱਚੇ ਚਲੋ 20-25 ਬੱਚੇ ਹੈਗੇ ਸਾਡੇ ਵੈਸੇ ਸਕੂਲ ਦੇ ਵਿੱਚ, ਆਂਗਣਵਾੜੀ ਦੇ ਬੱਚੇ ਵੀ ਹੈਗੇ।
ਹਾਂਜੀ। ਹਾਂਜੀ।
ਜਦ ਤੱਕ ਵੈਸੇ ਸਾਫ਼ ਸੁਥਰਾ ਆਲਾ ਦੁਆਲਾ ਨਾ ਹੋਵੇ, ਜਦ ਤੱਕ ਗੱਲ ਨਹੀਂ ਬਣਦੀ।
ਨਹੀਂ ਬਣਦਾ।
ਹਾਂਜੀ।
ਫਿਰ ਉਹ ਚੱਕਰ ਕੀ ਪਿਆ ਵੀ ਇੰਨਾ ਮਾੜੀ ਹਾਲਤ ਹੋਣ ਦਾ ਕਾਰਨ?
ਪਹਿਲੇ ਮੰਨ ਲਓ ਕੁਛ ਵੀ ਮੰਨ ਲਓ, ਪਹਿਲੇ ਸਰਕਾਰਾਂ ਦੇ ਪੈਸੇ ਵੀ ਘੱਟ ਆਏ।
ਹਾਂਜੀ।
ਤੇ ਹੁਣ ਸਾਨੂੰ ਸਪੀਕਰ ਸਾਨੂੰ ਪੂਰਾ ਸਾਨੂੰ ਰਿਸਪੌਂਸ ਦਿੱਤਾ ਵੀ ਅਸੀਂ ਵੱਧ ਤੋਂ ਵੱਧ ਤੁਸੀਂ ਪਿੰਡ ਦੀ ਡਿਵੈਲਪਮੈਂਟ ਕਰੋ, ਅਸੀਂ ਤੁਹਾਨੂੰ ਪੈਸੇ ਦੀ ਵੱਲੋਂ ਕਮੀ ਨਹੀਂ।
ਹਾਂਜੀ। ਹਾਂਜੀ। ਉਹਨਾਂ ਦੀਆਂ ਤਾਂ ਗ੍ਰਾਂਟਾਂ ਪਈਆਂ ਹੀ ਹੋਣੀਆਂ ਜੀ।
ਦੇਖੋ ਹੁਣ ਕੀ ਹੁਣ ਪੈਸੇ ਆਏ ਆ, ਇਹਦਾ ਚਾਰਜ ਲਿਆ ਨਹੀਂ, ਚਾਰਜ ਲੈਣ ਤੋਂ ਬਾਅਦ ਹੀ ਸਾਨੂੰ ਸਾਰਾ।
ਚਾਰ ਤੋਂ ਪਤਾ ਤੇ ਬਾਕੀ ਤੁਹਾਡੇ ਪਿੰਡ ਵਿੱਚ ਯਾਨੀ ਮੇਨ ਤੁਸੀਂ ਇਹ ਪਾਣੀ ਦੀ।
ਹਾਂਜੀ। ਇੱਕ ਅਸੀਂ ਚਾਹੁੰਦੇ ਵੀ ਸਕੂਲ ਦਾ ਸਟੇਡੀਅਮ ਜੇ ਬਣ ਜਾਵੇ, ਬਹੁਤ ਵਧੀਆ ਗੱਲ ਹੈ। ਅਸੀਂ ਪਹਿਲਾਂ ਪਹਿਲ ਆਧਾਰ ਤਾਂ ਅਸੀਂ ਹੁਣ ਪਹਿਲਾਂ ਬੱਚਿਆਂ ਨੂੰ ਦੇਣਾ ਚਾਹੁੰਦੇ ਜੀ।
ਜੀ। ਬਿਲਕੁਲ, ਬੱਚਿਆਂ ਦਾ।
ਬੱਚਿਆਂ ਤੋਂ ਹੀ ਸਾਰਾ ਕੁਝ ਚੱਲਣਾ ਗਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਪਹਿਲੇ ਦੇ ਆਧਾਰ ਤੇ ਤੁਹਾਡਾ ਸਟੇਡੀਅਮ ਜਿਹੜਾ ਬਣੇ, ਸਟੇਡੀਅਮ ਬਣ ਜਾਵੇ ਤੇ ਫਿਰ ਤੁਹਾਨੂੰ ਸੋਲਰ ਮੋਟਰ ਦੀ ਇੱਕ ਖਾਸ ਲੋੜ ਹੈ, ਕਿਉਂਕਿ ਉਹਨਾਂ ਬਿਮਾਰੀਆਂ ਫੈਲਦੀਆਂ ਫਿਰ ਪਾਣੀ ਨਾਲ।
ਹਾਂਜੀ। ਹਾਂਜੀ, ਉਹ ਜ਼ਰੂਰ।
ਇਹ ਦੋ ਦੋ ਹੈ।
ਹਾਂਜੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਚਲੋ ਡਿਪਟੀ ਸਪੀਕਰ ਸਾਹਿਬ ਦੀ ਮੈਂ ਸਪੀਚ ਸੁਣ ਰਿਹਾ ਸੀ, ਹੈਲਥ ਦੇ ਤੇ ਸਪੋਰਟਸ ਤੇ ਹੈਲਥ, ਐਜੂਕੇਸ਼ਨ, ਇਹ ਤਿੰਨ ਚੀਜ਼ਾਂ ਲਈ ਨਾ ਉਹ ਪਹਿਲ ਦੇ ਆਧਾਰ ਤੇ ਕਰਦੇ ਆ।
ਹਾਂਜੀ। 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 ਇਹ ਚਾਹੀਦੇ ਮੇਨ ਪਹਿਲੇ ਹੈ ਵੀ ਮੇਨ ਚਾਹੀਦੇ ਹੀ, ਪਹਿਲੇ ਵੀ ਮੇਨ ਹੀ ਚਾਹੀਦੇ ਜੀ।
ਹੈਂ, ਮੇਨ ਚੀਜ਼ਾਂ ਤਿੰਨ ਹੀ ਹੈ: ਹੈਲਥ, ਐਜੂਕੇਸ਼ਨ ਤੇ ਸਪੋਰਟਸ।
ਮੇਨ ਚੀਜ਼ਾਂ ਇਹੀ ਹੈ, ਹੈਲਥ ਔਰ ਐਜੂਕੇਸ਼ਨ ਔਰ ਸਪੋਰਟਸ, ਇਹ ਤਿੰਨ ਮੇਨ ਚੀਜ਼ਾਂ ਹੋ ਗਈਆਂ ਜੀ, ਸਾਡਾ ਸਾਰੇ ਪਿੰਡ ਦਾ ਹੱਲ ਹੋ ਜਾਂਦਾ ਜੀ।
ਹਾਂਜੀ, ਸਾਰੇ ਪਿੰਡ ਦਾ।
ਜੇ ਅਸੀਂ ਪੜ੍ਹ ਗਏ ਤਾਂ ਅਸੀਂ ਆਪਣਾ ਆਪ ਹੀ ਆਪਣੇ ਪਿੰਡ ਦਾ ਸੁਧਾਰ ਕਰ ਸਕਦੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ।
ਜੇ ਅਸੀਂ ਤੰਦਰੁਸਤ ਹਾਂ ਤਾਂ ਵੀ ਅਸੀਂ ਕਰ ਸਕਦੇ ਹਾਂ।
ਹੁਣ ਦੇਖੋ, ਸਰਪੰਚ ਪੜ੍ਹਿਆ ਲਿਖਿਆ ਸਰਪੰਚ ਹੋਵੇ, ਸੂਝਵਾਨ ਸਰਪੰਚ ਹੋਵੇ, ਤਾਂ ਉਹ ਆਪਣੇ ਪਿੰਡ ਦਾ ਨੱਠ ਭੱਜ ਕੇ ਵਿਕਾਸ ਕਰ ਸਕਦਾ ਕਰ ਸਕਦਾ।
ਹਾਂਜੀ, ਕਰ ਸਕਦੇ, ਕਰ ਸਕਦੇ, ਹਾਂਜੀ ਹਾਂਜੀ, ਕਰ ਸਕਦੇ।
ਹੁਣ ਜੇ ਅਨਪੜ੍ਹ ਸਰਪੰਚ ਹੋਵੇ ਤਾਂ ਉਹ ਕੀ ਕਰੂਗਾ?
ਹਾਂਜੀ।
ਉਹ ਕੁਛ ਵੀ ਨਹੀਂ ਕਰ ਸਕਦਾ।
ਨਹੀਂ ਨਹੀਂ ਕਰ ਨਹੀਂ ਕੁਛ ਕਈ ਜ਼ਿਆਦਾ ਪੜ੍ਹੇ ਦੀ ਵੀ ਨਹੀਂ ਗੱਲ ਹੁੰਦੀ ਹੈ, ਬੰਦਾ ਪੜ੍ਹਿਆ ਵੀ ਹੋਣਾ ਚਾਹੀਦਾ, ਬੰਦੇ ਨੌਲੇਜ ਵੀ ਚਾਹੀਦੀ ਹੈ, ਨੌਲੇਜ ਹੋਣੀ ਚਾਹੀਦੀ ਹੈ, ਜ਼ਰੂਰੀ ਗੱਲ ਵੀ, ਚਲ ਪੜ੍ਹਿਆ ਵੀ ਜ਼ਰੂਰੀ ਚਾਹੀਦਾ ਔਰ ਨੌਲੇਜ ਵੀ ਜ਼ਰੂਰੀ ਚਾਹੀਦੀ।
ਹਾਂਜੀ। ਪੜ੍ਹਿਆ ਵੀ ਨੌਲੇਜ ਹੋਣੀ ਚਾਹੀਦੀ ਹੈ, ਜ਼ਰੂਰੀ। ਹਾਂਜੀ। ਹਾਂਜੀ।
ਹਾਂਜੀ
ਹਾਂ, ਹਰ ਚੀਜ਼ ਲਈ ਨੌਲੇਜ ਹੋਵੇ, ਕੰਡੀਸ਼ਨਾਂ ਬਣਾਉਣੀਆਂ ਆ, ਆਪਣੀ ਮਤੇ ਪਾਉਣੇ ਆ, ਉਹ ਪਤਾ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ। ਮੈਂ ਪਹਿਲੇ ਹੀ ਪੰਚਾਇਤ ਮੈਂਬਰ ਰਹੀ ਮੈਂ।
ਅੱਛਾ ਜੀ।
ਹਾਂਜੀ, 5 ਸਾਲ ਪਹਿਲੇ, ਇਸ ਟਰਨ ਤੋਂ ਪਿਛਲੀ ਟਰਨ 'ਤੇ 5 ਸਾਲ ਮੈਂ ਪੰਚਾਇਤ ਮੈਂਬਰ ਵੀ ਰਹੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੁਸੀਂ ਪੰਚਾਇਤ ਮੈਂਬਰ ਵੀ ਰਹੇ ਹੋ।
ਹਾਂਜੀ।
ਫਿਰ ਇਸ ਤੋਂ ਇਸ ਵਾਰ ਫਿਰ ਹਮਲਾ ਮਾਰਿਆ ਸਰਪੰਚ
ਇਸ ਵਾਰ ਮੈਨੂੰ ਪਿੰਡ ਨੇ ਬਹੁਤ ਵੱਡਾ ਮੈਨੂੰ ਪਿਆਰ ਦਿੱਤਾ।
ਹਾਂਜੀ।
ਮੈਂ ਇੰਨੇ ਜੋਗਾ ਹੈ ਨਹੀਂ ਜੋ ਮੈਨੂੰ ਪਿੰਡ ਮਾਣ ਬਖਸ਼ਿਆ।
ਹਾਂਜੀ।
ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਚਲੋ ਸਰਪੰਚ ਸਾਹਿਬ ਜੀ, ਤੁਹਾਡਾ ਸੋਮਨਾਥ ਚੌਧਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਨੂੰ ਆਪਣਾ ਇੰਨਾ ਕੀਮਤੀ ਸਮਾਂ ਜਿਹੜਾ ਦਿੱਤਾ। ਤੇ ਆਪਾਂ ਸਰਕਾਰ ਅੱਗੇ ਇਹਨਾਂ ਦੀਆਂ ਜਿਹੜੀਆਂ ਮੇਨ ਮੰਗਾਂ ਆ, ਤਿੰਨ ਮੰਗਾਂ ਆ, ਸਪੋਰਟਸ, ਐਜੂਕੇਸ਼ਨ ਤੇ ਸਪੋਰਟਸ, ਐਜੂਕੇਸ਼ਨ ਤੇ ਹੈਲਥ, ਤਿੰਨ ਮੰਗਾਂ ਹੀ ਆ ਜੀ ਇਹਨਾਂ ਦੀਆਂ। ਤੇ ਇੱਕ ਸਪੋਰਟਸ ਜਿਹਨਾਂ ਨੂੰ ਗਰਾਊਂਡ ਦੀ ਸਟੇਡੀਅਮ ਬਣਾਉਣਾ ਮੰਗਦੇ ਜੀ, ਤੇ ਇੱਕ ਇਹ ਡਿਸਪੈਂਸਰੀ ਮੰਗਦੇ ਜੀ, ਤੇ ਤੀਜੀ ਮੰਗ ਇਹਨਾਂ ਦੀ ਹੈ ਕਿ ਛੱਪੜ ਹੈ ਜਿਹੜਾ ਇਹਨਾਂ ਦਾ, ਉਹਦੇ ਵਿੱਚ ਸੋਲਰ ਮੋਟਰ ਲਾਈ ਜਾਵੇ ਤਾਂ ਜੋ ਕਿ ਇਹਨਾਂ ਦੇ ਪਿੰਡ ਨੂੰ ਜਿਹੜਾ ਪਾਣੀ ਵਾਪਸ ਆਉਂਦਾ ਹੈ ਛੱਪੜ ਦਾ, ਬਿਮਾਰੀਆਂ ਨਾ ਲੱਗ ਸਕਣ, ਉਹ ਪਾਣੀ ਖੇਤਾਂ ਵਿੱਚ ਵਰਤਿਆ ਜਾ ਸਕੇ। ਸਿਰਫ ਇਹੀ ਮੰਗਾਂ ਨੇ ਸਰ?
ਹਾਂ ਸਰ ਜੀ, ਹਾਂਜੀ।
ਠੀਕ ਹੈ ਜੀ, ਓਕੇ, ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਤੁਹਾਡਾ ਧਿਆਨ ਤੇ ਪਿੰਡ ਦੁਗਰੀ ਵਿੱਚ ਬਹੁਤ ਬਹੁਤ ਤੁਹਾਡਾ ਜੀ ਧੰਨਵਾਦ ਕਰਦੇ।
Thank you sir ਜੀ।
ਸਾਡੇ ਪਿੰਡ ਦੀਆਂ ਮੁਸ਼ਕਿਲਾਂ ਸੁਣੀਆਂ ਔਰ ਇਹਨਾਂ ਸਾਡੇ ਹੱਲ ਹੋਣਗੇ।
Thank you sir ਜੀ, thank you.